ਬਿਜਲੀ ਐਕਟ ਜਿਹੜਾ 2025 ਲੈ ਕੇ ਆਏ ਆ, ਉਹਦੇ ਖਿਲਾਫ ਜਿਹੜਾ ਧਰਨਾ ਜਿਹੜਾ ਅਸੀਂ ਜਦੋਂ ਦਿੱਲੀ ਮੋਰਚਾ ਲਾਇਆ, ਇਹਨੂੰ ਉਦੋਂ ਵੀ ਰੱਦ ਕਰਨ ਦੀ ਗੱਲ ਹੋਈ ਸੀ, ਪਰ ਇਹ ਅਜੇ ਪੈਂਡਿੰਗ ਰੱਖ ਲਿਆ ਸੀ। ਜਿਹੜੇ ਖੇਤੀ ਕਾਨੂੰਨ ਸੀਗੇ ਉਹ ਰੱਦ ਕਰਾ ਕੇ ਇਹ ਲਿਆਏ ਸੀ, ਪਰ ਉਹ ਹੁਣ 5 ਸਾਲ ਬੀਤਣ ਤੋਂ ਬਾਅਦ ਇਹਨਾਂ ਨੇ ਉਹ ਬਿਜਲੀ ਸੋਧ ਬਿੱਲ ਜਿਹੜਾ ਐਕਟ ਆ 2025 ਲੈ ਆਂਦਾ ਹੈ, ਪਾਰਲੀਮੈਂਟ ਦੇ ਵਿੱਚ ਪੇਸ਼ ਕਰਨ ਦੀ ਤਿਆਰੀ ਹੈ। ਉਹਦਾ ਨੁਕਸਾਨ ਇਹ ਹੈ ਕਿ ਜਿਹੜਾ ਬਿਜਲੀ ਦਾ ਮਹਿਕਮਾ ਆ, ਉਹ ਪੰਜਾਬ ਗੌਰਮੈਂਟ ਦੇ ਕੋਲੋਂ ਲੈ ਕੇ ਸੈਂਟਰ ਸਿੱਧਾ ਆਪਣਾ ਅਧਿਕਾਰ ਲੈ ਰਿਹਾ। ਸੈਂਟਰ ਆਪਣਾ ਅਧਿਕਾਰ ਲੈ ਕੇ ਆਪਣੀ ਮਰਜ਼ੀ ਦੀਆਂ ਕੰਪਨੀਆਂ ਨੂੰ ਜਿਹੜਾ ਪੇਸ਼ ਕਰੂਗਾ ਵੀ ਜਿਵੇਂ ਅਡਾਨੀ ਅੰਬਾਨੀ ਏਅਰਪੋਰਟ ਲੈ ਗਿਆ, ਏਅਰਲਾਈਨਾਂ ਲੈ ਗਿਆ, ਇਸ ਬਿਲਕੁਲ ਉਸੇ ਤਰਜ਼ ਤੇ ਹੀ ਇਹ ਬਿਜਲੀ ਦੇ ਮਹਿਕਮੇ ਉਹਨਾਂ ਕੰਪਨੀਆਂ ਕੋਲ ਜਾਣਗੇ ਤੇ ਉਹਦਾ ਜਿਹੜਾ ਇਹ ਜਿਹੜੀ ਸਬਸਿਡੀ ਆ ਸਟੇਟਾਂ ਨੇ ਦੇਣੀ ਹੁੰਦੀ ਆ, ਉਹ ਜਿਹੜੀ ਇਹ ਖਤਮ ਕਰਨਗੇ। ਜੇ ਸਟੇਟ ਨੇ ਸਬਸਿਡੀ ਦੇਣੀ ਹੋਈ, ਪਹਿਲਾਂ ਸਿਲੰਡਰਾਂ ਦੀ ਤਰ੍ਹਾਂ ਪੂਰੇ ਦਾ ਪੂਰਾ ਬਿੱਲ ਜਮ੍ਹਾਂ ਕਰਵਾਉਣਾ ਪਊਗਾ, ਉਸ ਤੋਂ ਬਾਅਦ ਸਬਸਿਡੀ ਆਵੇ ਕਿ ਨਾ ਆਵੇ। ਦੂਸਰਾ, ਇਹ ਜਿਹੜੀ ਲਾਈਟ ਆ, ਉਹ ਆਪਣੀ ਮਰਜ਼ੀ ਮੁਤਾਬਕ ਦੇਣਗੇ। ਜਿਵੇਂ ਬੀਜ ਦਾ ਬਿੱਲ ਲੈ ਆਂਦਾ, ਬੀਜ ਸਾਰੇ ਇਹਨਾਂ ਦੇ ਹੋ ਗਏ। ਖੇਤੀ ਸੈਕਟਰ ਨੂੰ ਇਸ ਤਰ੍ਹਾਂ ਘਾਟਾ ਪਵੇਗਾ ਕਿ ਲਾਈਟ ਦੇਣੀ ਆ ਕਿ ਨਹੀਂ ਦੇਣੀ ਆ, ਬੀਜ ਉਤਾਰਨੇ ਆ ਕਿ ਨਹੀਂ ਉਤਾਰਨੇ। ਮਤਲਬ ਖੇਤੀ ਸੈਕਟਰ ਦੇ ਵਿੱਚੋਂ ਕਿਸਾਨਾਂ ਨੂੰ ਬਾਹਰ ਕੱਢਣ ਲਈ ਔਰ ਜਿਹੜਾ ਆਮ ਖਪਤਕਾਰ ਦਾ ਹੋ ਰਿਹਾ, ਉਹਦੇ ਵਿੱਚ ਇਹ ਚਿੱਪ ਵਾਲੇ ਮੀਟਰ ਜਿਹੜੇ ਆ ਉਹ ਲਾਉਣਗੇ, ਕਿਉਂਕਿ ਪੰਜਾਬ ਗੌਰਮੈਂਟ ਦਾ ਕੋਈ ਅਧਿਕਾਰ ਨਹੀਂ ਰਹੂਗਾ, ਕੰਪਨੀਆਂ ਸਿੱਧਾ ਸੈਂਟਰ ਦਾ ਅਧਿਕਾਰ ਹੋਊਗਾ ਤੇ ਉਹਦਾ ਅਸੀਂ ਮਨਾਹੀ ਵੀ ਨਹੀਂ ਕਰ ਸਕਦੇ। ਜੋ ਮੰਨ ਲਓ ਰਾਤ ਨੂੰ ਲਾਈਟ ਜਾਂਦੀ ਹੈ, ਤੁਸੀਂ ਮੋਬਾਈਲ ਵਿੱਚ ਰੀਚਾਰਜ ਜਿਵੇਂ ਕਰਾਉਂਦੇ ਹੋ, ਤੁਹਾਡਾ ਰੀਚਾਰਜ ਰਾਤ ਨੂੰ ਜਿਹੜਾ ਉਹ ਖਤਮ ਹੋ ਜਾਂਦਾ ਹੈ ਤੇ ਤੁਸੀਂ ਸਵੇਰ ਨੂੰ ਜਾ ਕੇ ਆਪਣਾ ਰੀਚਾਰਜ ਕਰਾਓਗੇ ਤਾਂ ਮੋਬਾਈਲ ਚੱਲੂਗਾ। ਤੇ ਇਸੇ ਤਰ੍ਹਾਂ ਹੀ ਰਾਤ ਨੂੰ ਲਾਈਟ ਤੁਹਾਡਾ ਜਿਹੜਾ ਪੈਸੇ ਮੁੱਕ ਜਾਂਦੇ ਉਸ ਕਾਰਡ ਵਿੱਚੋਂ, ਤੇ ਜਿੰਨਾ ਚਿਰ ਤੁਸੀਂ ਰੀਚਾਰਜ ਨਹੀਂ ਕਰਾਉਂਦੇ, ਲਾਈਟ ਤੋਂ ਬੈਠੇ ਰਹੋਗੇ। ਇਸੇ ਤਰ੍ਹਾਂ ਬਿਜਲੀ ਵਾਲੇ ਖੇਤੀ ਸੈਕਟਰ ਵਾਲੇ 'ਚ ਬੈਠੇ ਰਹੋਗੇ, ਕਿਉਂਕਿ ਜਿਹੜੀ ਫਸਲ ਨੂੰ ਅੱਜ ਪਾਣੀ ਲਾਉਣਾ, ਤੁਸੀਂ ਕਿੰਨਾ ਵੱਡਾ ਰੀਚਾਰਜ ਕਰਾਓਗੇ ਤਾਂ ਫਿਰ ਉਸ ਪਾਣੀ ਲਾ ਸਕਦੇ ਆ। ਸੋ ਬਿਜਲੀ ਦੇ ਉੱਤੇ ਸਾਰਾ ਸਿਸਟਮ ਚੱਲਦਾ। ਇਹ ਲੋਕਾਂ ਨੂੰ ਜਿਹੜਾ ਕਹਿ ਲਓ ਲੋਕ ਮਾਰੂ ਬਿੱਲ ਹੈ ਉਹ, ਜਿਵੇਂ ਕਹਿੰਦੇ ਆ ਕਿ ਆਪਣੇ ਹੀ ਲੋਕਾਂ ਦੇ ਖਿਲਾਫ ਜੰਗ, ਇਹ ਆਪਣੇ ਹੀ ਲੋਕਾਂ ਦੇ ਖਿਲਾਫ ਇਹ ਜੰਗ ਛੇੜ ਦਿੱਤੀ ਹੈ ਮੋਦੀ ਸਰਕਾਰ ਨੇ। ਤੇ ਅਸੀਂ ਉਹ ਬਿੱਲ ਜਿਹੜੇ ਆ, ਜਿਹੜੇ ਲੋਕਾਂ ਨੂੰ ਮਾਰੂ ਬਿੱਲ, ਘਾਤਕ ਜਥੇਬੰਦੀਆਂ ਨੇ ਉਹਨੂੰ ਸਟੱਡੀ ਕੀਤਾ ਹੈ। ਇਹ ਕਾਰਪੋਰੇਟ ਘਰਾਣਿਆਂ ਨੂੰ, ਕੁਝ ਕੰਪਨੀਆਂ ਨੂੰ ਕਮਾਈ ਕਰਾਉਣ ਲਈ ਜਿਹੜਾ ਸਾਰੇ ਦਾ ਸਾਰਾ ਅਧਿਕਾਰ ਸੈਂਟਰ ਆਪਣੇ ਪਾਸ ਲੈ ਕੇ ਜਾ ਰਹੀ ਹੈ ਔਰ ਲੋਕਾਂ ਦਾ ਜਿਹੜਾ ਆ ਉਹ ਕਚੂੰਬਰ ਨਿਕਲ ਜੂਗਾ ਇਸ ਮਾਮਲੇ ਦੇ ਵਿੱਚ, ਲਾਈਟ ਦੇ ਮਾਮਲੇ 'ਚ। ਤੇ ਸੰਯੁਕਤ ਮੋਰਚੇ ਨੇ ਇਹ ਲੜਾਈ ਜਿਹੜੀ ਵਿੱਢ ਦਿੱਤੀ ਹੈ, ਉਸ ਲੜਾਈ ਦਾ ਅੱਜ ਇਹ ਪਹਿਲਾ ਟ੍ਰੇਲਰ ਹੈ ਤੇ ਸਬ ਡਿਵੀਜ਼ਨਾਂ ਦੇ ਉੱਤੇ, ਬਿਜਲੀ ਦਫ਼ਤਰਾਂ ਦੇ ਮੂਹਰੇ ਜਿਹੜੇ ਉਹ ਧਰਨੇ ਦਿੱਤੇ ਜਾ ਰਹੇ ਹੋ। ਤੋ ਅੱਜ ਦਾ ਪਹਿਲਾ ਇਹ ਟ੍ਰੇਲਰ ਆ ਜਾਂ ਕਹਿ ਲਓ ਸੰਯੁਕਤ ਮੋਰਚੇ ਦਾ ਇਹ ਪਹਿਲਾ ਕਦਮ ਹੈ। ਤੇ ਇਹ ਜੇ ਤਾਂ ਖੇਤੀ ਜਿਹੜੇ ਕਾਲੇ ਕਾਨੂੰਨ ਸੀਗੇ, ਉਹਨਾਂ ਦੇ ਵਾਂਗੂ ਉਸ ਤਰਜ਼ ਤੇ ਮੋਦੀ ਬਜਿੱਦ ਰਿਹਾ ਤੇ ਫਿਰ ਇਹ ਮੋਰਚਾ ਦਿੱਲੀ ਵੀ ਜਾ ਸਕਦਾ ਹੈ। ਤੇ ਜੇ ਉਸ ਖੇਤੀ ਕਾਨੂੰਨਾਂ ਤੋਂ ਕੋਈ ਸੇਧ ਲੈਂਦਾ ਹੈ ਕਿ ਲੋਕੀ ਲਾਮਬੰਦ ਹੋ ਗਏ ਆ, ਤੇ ਮੋਰਚਾ ਇੱਥੇ ਵੀ ਖਤਮ ਹੋ ਸਕਦਾ। ਪਰ ਲੜਾਈ ਇੱਥੋਂ ਤੱਕ ਹੈ ਕਿ ਬਿੱਲ ਜਿਹੜੇ ਉਹ ਵਾਪਸ ਕਰਾਉਣ ਤੱਕ ਲੜਾਈ ਸਾਡੀ।